ਜ਼ਰੂਰ, ਪਤਾ ਨਹੀਂ ਚੱਲੇ ਚਾਹੇ ਨਾ ਚੱਲੇ, ਮੇਰੀ ਜੋ ਹੈ ਸੋਚ ਹੈ। ਮਿਹਰਬਾਨੀ।
ਠੀਕ, ਧੰਨਵਾਦ ਜੀ। ਵਾਕਿਆ ਤੁਹਾਡੇ ਵਿਚਾਰ ਆ ਜੀ। ਢਿੱਲੋਂ ਸਾਹਿਬ, ਲਾਸਟ ਖਬਰ ਆ। ਢਿੱਲੋਂ ਸਾਹਿਬ, ਲਾਸਟ ਖਬਰ ਬੜੀ ਇੰਪੋਰਟੈਂਟ ਆ। ਅਸ਼ੋਕ ਤੰਵਰ ਨੂੰ ਕਾਂਗਰਸ ਪਾਰਟੀ 'ਚ ਵਾਪਸ ਲੈਣ ਲਈ ਕੀ ਭੁਪਿੰਦਰ ਹੁੱਡਾ ਹਨ ਨਾਰਾਜ਼? ਇਹ ਆਪਾਂ ਕੱਲ ਵੀ ਤੌਖਲਾ ਜ਼ਾਹਰ ਕੀਤਾ ਸੀ ਜੀ।
ਬਿਲਕੁਲ ਜੀ, ਆ ਰਹੀ ਹੈ ਖਬਰ ਵੀ ਭੁਪਿੰਦਰ ਹੁੱਡਾ ਨਾਰਾਜ਼ ਹੈ, ਕਿਉਂਕਿ ਉਹਦੇ ਨਾਲ ਕੰਸਲਟ ਨਹੀਂ ਕੀਤਾ ਗਿਆ ਸੀ ਤੇ ਇਹਨੂੰ ਲਿਆ ਲਿਆ ਜਾਣਾ ਤੇ ਇਹਨੂੰ ਲੈ ਲਿਆ ਦੁਬਾਰਾ ਫੇਰ।
ਹੂੰ ਹੂੰ
ਇਹਦਾ ਕਰਕੇ ਮਤਲਬ ਜਿਹੜੀ ਹੈਗੀ ਹੈ, ਕਾਫੀ ਇਹ ਤੌਖਲੇ ਹੈਗੇ ਹੈ, ਪਰ ਕਿਉਂਕਿ ਹੁਣ ਤਾਂ ਇਲੈਕਸ਼ਨ ਹੋ ਰਹੀ ਹੈ ਜੀ, ਹੁਣ ਥੋੜੇ ਸਮੇਂ ਬਾਅਦ ਸ਼ੁਰੂ ਹੋ ਜਾਣੀ ਹੈ ਉੱਥੇ ਇਲੈਕਸ਼ਨ। ਇਹਦਾ ਪਤਾ ਲੱਗਣਾ ਵੀ ਇਹਦਾ ਅਸਰ ਕਿੰਨਾ ਕੁ ਪੈਂਦਾ, ਨੈਗੇਟਿਵ ਕਿੰਨਾ ਕੁ ਪੈਂਦਾ, ਪੋਜ਼ਿਟਿਵ ਕਿੰਨਾ ਕੁ ਪੈਂਦਾ ਹੈ, ਕਿਉਂਕਿ ਲੇਟ ਕਾਫੀ ਹੋ ਗਿਆ ਸਿਲਸਿਲਾ।
ਹੂੰ ਹੂੰ
ਮੇਰੇ ਖਿਆਲ ਮੁਤਾਬਕ ਕੋਈ ਕਿਉਂਕਿ ਬੰਦੇ ਨੇ ਤਾਰੇ ਮੇਰੇ ਨੂੰ ਪਾਰਟੀਆਂ ਖਾਧੀਆਂ, ਇਹਦੇ ਵਿੱਚ ਕੁਛ ਹੈ ਤਾਂ ਹੈ ਨਹੀਂਗਾ ਕੱਢਣ ਪਾਉਣ ਨੂੰ।
ਹੂੰ ਹੂੰ
ਜਿਹੜਾ ਬੰਦਾ ਮਤਲਬ ਇੰਨਾ ਇੰਨਾ ਮਤਲਬ ਜਿਹੜਾ ਹੈਗਾ ਗੈਰ ਭਰੋਸੇਮੰਦ ਹੋਵੇ, ਕਿਉਂਕਿ ਕੱਲ ਜਦੋਂ ਇਹ ਬੰਦਾ ਪਰਸੋਂ ਜਦੋਂ ਇਹਨੇ ਜੁਆਇਨ ਕੀਤੀ ਹੈ ਆਮ ਆਪਣੀ ਕਾਂਗਰਸ ਪਾਰਟੀ, ਉਹ ਤੋਂ ਅੱਧਾ ਘੰਟਾ ਪਹਿਲਾਂ ਤਾਂ ਜੀ ਇੱਕ ਬੀਜੇਪੀ ਦੀ ਇੱਕ ਰੈਲੀ 'ਚ ਬੋਲੀ ਜਾਂਦਾ ਸੀ, ਜਿਹਦੇ ਵਿੱਚ ਕਹਿੰਦਾ ਜੀ ਇਹ ਪਾਰਟੀ ਬਹੁਤ ਵਧੀਆ, ਇਹਨੂੰ ਵੋਟਾਂ ਪਾਓ, ਤੇ ਮੁੜ ਕੇ ਆ ਕੇ ਕਹਿੰਦਾ ਜੀ ਮੈਂ ਤਾਂ ਇਸ ਕਰਕੇ ਹੁਣ ਬੀਜੇਪੀ ਨੂੰ ਛੱਡ ਆਇਆ ਕਿਉਂਕਿ ਕਹਿੰਦਾ ਬੀਜੇਪੀ ਜਿਹੜੀ ਹੈ ਲੋਕਾਂ ਦੇ ਨਾਲ ਜਾਤੀ ਵਿਤਕਰੇਬਾਜ਼ੀ ਕਰਦੀ ਹੈ, ਉੱਥੇ ਜਾਤ ਪਾਤ ਚੱਲਦੀ ਹੈ।
ਹਾਂ ਹਾਂ
ਭਲਿਆ ਮਾਨਸਾ, ਜਦੋਂ ਤੂੰ ਉਹਨਾਂ ਦੀ ਟਿਕਟ ਲੈ ਕੇ ਆਇਆ, ਤੂੰ ਕਾਂਗਰਸ ਪਾਰਟੀ ਦਾ ਪ੍ਰੈਜ਼ੀਡੈਂਟ ਰਿਹਾ, ਯੂਥ ਕਾਂਗਰਸ ਦਾ ਪ੍ਰੈਜ਼ੀਡੈਂਟ ਰਿਹਾ, ਤੈਨੂੰ ਹੁਣ ਪਤਾ ਲੱਗਾ ਵੀ ਬੀਜੇਪੀ ਇਹ ਗੱਲ ਕਰਦੀ ਹੈ? ਇਹ ਤਾਂ ਬੱਚੇ ਬੱਚੇ ਨੂੰ ਪਤਾ ਵੀ ਬੀਜੇਪੀ ਦੀ ਵਿਚਾਰਧਾਰਾ ਕੀ ਹੈ। ਇਸ ਗੱਲ ਨੂੰ ਲੈ ਕੇ ਕਾਫੀ ਜਿਹੜੇ ਹੈ ਇਹਨਾਂ ਤੇ ਖਫਾ ਹੈ ਜਿਹੜੇ ਕਾਂਗਰਸ ਪਾਰਟੀ ਦੇ, ਇਕੱਲੇ ਭੁਪਿੰਦਰ ਹੁੱਡਾ ਨਹੀਂ, ਬਹੁਤ ਸਾਰੇ ਲੀਡਰ ਹੋਰ ਵੀ ਖਫਾ ਹੈ ਕਿ ਰਾਹੁਲ ਗਾਂਧੀ ਨੇ ਗਲਤ ਕੰਮ ਕੀਤਾ, ਇਹਨੂੰ ਨਹੀਂ ਸੀ ਲੈਣਾ ਚਾਹੀਦਾ।